ਸਹੁਰਾ ਘਰ ਪਰਤੀ ਕੁੜੀ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ। ਪਰਿਵਾਰਿਕ ਮੈਂਬਰਾਂ ਨੇ ਸਹੁਰਾ ਪਰਿਵਾਰ ਦੇ ਉੱਤੇ ਇਲਜ਼ਾਮ ਲਗਾਏ ਨੇ। ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਸਹੁਰਾ ਪਰਿਵਾਰ ਸਾਡੀ ਧੀ ਨੂੰ ਤੰਗ ਪਰੇਸ਼ਾਨ ਕਰਦਾ ਸੀ ਅਤੇ ਝੂਠਾ ਵਿਆਹ ਦਾ ਕਾਰਡ ਦੇ ਕੇ ਸਾਡੀ ਧੀ ਨੂੰ ਬਾਹਰੋਂ ਬੁਲਾਇਆ ਅਤੇ ਪੂਰੀ ਪਲੈਨਿੰਗ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਹਾਲਾਂਕਿ ਪਰਿਵਾਰਿਕ ਮੈਂਬਰਾਂ ਨੇ ਇਹ ਵੀ ਇਲਜ਼ਾਮ ਲਗਾਏ ਕਿ ਸਾਨੂੰ ਬਿਨਾਂ ਦੱਸੇ ਪੋਸਟਮਾਰਟਮ ਕਰਵਾ ਦਿੱਤਾ ਗਿਆ। ਉੱਥੇ ਹੀ ਪਰਿਵਾਰਿਕ ਮੈਂਬਰਾਂ ਜਦੋਂ ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਡਾਕਟਰਾਂ ਦਾ ਕਹਿਣਾ ਸੀ ਕਿ ਪੁਲਿਸ ਮ੍ਰਿਤਕ ਦੇਹ ਲੈ ਕੇ ਹਸਪਤਾਲ ਆਈ ਸੀ ਅਤੇ ਪੁਲਿਸ ਦੇ ਕਹਿਣ ਦੇ ਉੱਤੇ ਹੀ ਇਹ ਪੋਸਟਮਾਰਟਮ ਕੀਤਾ ਗਿਆ। ਸੁਲਤਾਨਪੁਰ ਲੋਧੀ ਦਾ ਇਹ ਮਾਮਲਾ ਹੈ, ਜਿੱਥੇ USA ਦੀ ਵਸਨੀਕ ਦੀ ਮੌਤ ਹੋ ਗਈ ਅਤੇ ਪੇਕਾ ਪਰਿਵਾਰ ਨੇ ਸਹੁਰਾ ਪਰਿਵਾਰ ਦੇ ਉੱਤੇ ਕਤਲ ਦੇ ਇਲਜ਼ਾਮ ਲਗਾਏ ਨੇ। ਹਾਲਾਂਕਿ ਜੇ ਉਧਰ ਸਹੁਰਾ ਪਰਿਵਾਰ ਦੀ ਗੱਲ ਕਰ ਲਈਏ ਤਾਂ ਸਹੁਰਾ ਪਰਿਵਾਰ ਦਾ ਕਹਿਣਾ ਹੈ ਕਿ ਪੇਕਾ ਪਰਿਵਾਰ ਜੋ ਵੀ ਕਾਰਵਾਈ ਕਰਵਾਉਣਾ ਚਾਹੁੰਦਾ ਹੈ, ਜੇ ਦੁਬਾਰਾ ਪੋਸਟਮਾਰਟਮ ਵੀ ਕਰਵਾਉਣਾ ਚਾਹੁੰਦਾ ਹੈ, ਸਾਨੂੰ ਉਹ ਵੀ ਮਨਜ਼ੂਰ ਹੈ। ਅਸੀਂ ਹਰ ਹਾਲ ਦੇ ਨਾਲ ਪੇਕਾ ਪਰਿਵਾਰ ਦੇ ਨਾਲ ਖੜੇ ਹਾਂ। ਤੇ ਉਧਰ ਜਦੋਂ ਇਹ ਮਾਮਲਾ ਪੁਲਿਸ ਤੱਕ ਪਹੁੰਚਿਆ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਮਾਮਲੇ ਦੀ ਸੱਚਾਈ ਦਾ ਕੁਝ ਵੀ ਹਾਲੇ ਤੱਕ ਕਿਹਾ ਨਹੀਂ ਜਾ ਸਕਦਾ। ਪੇਕਾ ਪਰਿਵਾਰ ਨੇ ਸਹੁਰਾ ਪਰਿਵਾਰ ਦੇ ਉੱਤੇ ਕਤਲ ਕਰਨ ਦੇ ਇਲਜ਼ਾਮ ਲਗਾਏ ਨੇ, ਜਦਕਿ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ।
ਕਹਿ ਸਕਦੇ ਸੀਗੇ ਵੀ ਠੀਕ ਆ ਤੇ ਕਿੱਦਾਂ ਆ।
ਪਹਿਲਾਂ ਕੁੜੀ ਮੇਰੀ ਪਾੜ ਝੀੜ ਕਰ ਦਿੱਤੀ।
ਤੁਸੀਂ ਪੋਸਟਮਾਰਟਮ ਕਿੱਦਾਂ ਕਰਤਾ?
ਉਹ ਨਹੀਂ, ਇਹ ਪੁਲਿਸ ਦੀ ਰਿਕੁਐਸਟ ਤੇ ਅਸੀਂ ਕਰਨਾ, ਪੁਲਿਸ ਦੀ ਰਿਕੁਐਸਟ ਤੇ ਕਰਨਾ ਵਾ।
ਪੁਲਿਸ ਲੈ ਕੇ ਆਈ ਆ।
ਕਹਿ ਸਕਦੇ ਸੀਗੇ ਵੀ ਠੀਕ ਆ ਤੇ ਕਿੱਦਾਂ ਆ।
ਪਹਿਲਾਂ ਕੁੜੀ ਮੇਰੀ ਪਾੜ ਝੀੜ ਕਰ ਦਿੱਤੀ।
ਜੋ ਵੀ ਕਾਨੂੰਨੀ ਆ ਪੁਲਿਸ ਨੇ ਦੇਖਣਾ।
ਨਹੀਂ, ਮਤਲਬ ਤੁਸੀਂ ਪੇਰੈਂਟਸ ਦੀ ਕੋਈ ਚਾਹੁੰਦੇ ਹਾਂ।
ਸਾਡੇ ਵੱਲੋਂ ਨਹੀਂ, ਜਦੋਂ ਸਾਡੇ ਕੋਲ ਪੁਲਿਸ ਦੀ ਰਿਕੁਐਸਟ ਆ ਗਈ ਨਾ, ਅਸੀਂ ਨਾ ਤੁਹਾਡੇ ਕਹਿਣ ਤੇ ਕਰਨਾ, ਨਾ ਉਹਨਾਂ ਦੇ ਕਹਿਣ ਤੇ।
ਮਿਲ ਕੇ ਆਈ ਆ ਉਹ ਆਪਣੇ ਪੇਕੀ ਸੰਡੇ, ਪਰ ਇਹਨਾਂ ਥਾਸੜੇ ਰਾਤ ਨੂੰ ਉਹਨੇ ਮੈਨੂੰ ਮੈਸੇਜ ਕੀਤਾ, ਮੰਮੀ ਮੇਰਾ ਫੋਨ ਨਹੀਂ ਚੱਲਦਾ, ਮੇਰੇ ਤੋਂ ਫੋਨ ਨਹੀਂ ਕਰ ਹੋਣਾ, ਮੈਂ ਕੱਲ ਨੂੰ ਜਾਂ ਪਰਸੋਂ ਨੂੰ ਮਾਸੀ ਆਪਣੀ ਦੇ ਜਾਣਾ ਹੈ, ਤੈਨੂੰ ਕਾਲ ਕਰੂੰਗੀ। ਤਾਂ ਮੁੜ ਕੇ ਇਹਨਾਂ ਨੇ ਪਤਾ ਨਹੀਂ ਉਹਨੂੰ ਕੀ ਕਰ ਦਿੱਤਾ, ਕੀ ਨਹੀਂ ਕਰ ਦਿੱਤਾ। ਮੈਨੂੰ ਮੁੱਕੀ ਦਾ ਹਜੇ ਤਾਈਂ ਫੋਨ ਨਹੀਂ ਆਇਆ, ਨਾ ਮੇਰੇ ਕੋਲ ਕਿਸੇ ਨੇ ਮਹਿਸੂਸ ਕੀਤਾ, ਨਾ ਮੈਨੂੰ ਹਜੇ ਤਾਈਂ ਦੱਸਿਆ। ਸਹੁਰਾ ਪਰਿਵਾਰ ਵੱਲੋਂ ਧੱਕੇ ਨਾਲ ਸੱਦੀ ਆ, ਕਹਿੰਦੇ 20 ਤਰੀਕ ਨੂੰ ਵਿਆਹ ਆ ਭੂਆ ਦੇ ਮੁੰਡੇ ਦਾ, ਤੈਨੂੰ ਜਾਣਾ ਪੈਣਾ ਆ। ਵਿਆਹ ਇੱਥੇ ਕੋਈ ਨਹੀਂ ਸੀਗਾ। ਸਾਨੂੰ ਉਹ ਸਬੂਤ ਚਾਹੀਦਾ ਕਿਹੜੇ ਵਿਆਹ ਤੇ ਇਹਨਾਂ ਨੇ ਸੱਦੀ ਆ, ਕਿਹੜਾ ਵਿਆਹ ਆ।
ਕੋਈ ਘਰ ਦੇ ਵਿੱਚ ਪਹਿਲਾਂ ਵੀ ਕੋਈ ਕਲੇਸ਼ ਕਲੂਸ਼ ਰਹਿੰਦਾ ਸੀ ਜਾਂ
ਹਾਂ, ਸਾਲ ਹੋ ਗਿਆ ਇੰਡੀਆ ਚੋਂ ਗਈ ਨੂੰ, ਲੜਾਈ ਕਲੇਸ਼ ਬਹੁਤ ਸੀ ਘਰ ਦੇ ਵਿੱਚ, ਪ੍ਰਾਹੁਣਾ ਬਹੁਤ ਜ਼ਿਆਦਾ ਉਹਨੂੰ ਟੌਰਚਰ ਕਰਦਾ ਸੀ, ਟਿਕਣ ਨਹੀਂ ਸੀ ਉਹਨੂੰ ਦਿੰਦਾ।
ਤੇ ਪਹਿਲਾਂ ਵੀ ਤੁਹਾਡੇ ਨਾਲ ਕੋਈ ਮਾਮਲਾ ਇਹੋ ਜਿਹਾ ਆਇਆ, ਕੋਈ ਸ਼ਿਕਾਇਤ ਪਈ ਹੋਵੇ ਤੁਹਾਡੇ ਕੋਲ ਉਹਨਾਂ ਦੀ?
ਨਹੀਂ, ਕੋਈ ਨਹੀਂ ਆਈ ਸਾਡੇ ਕੋਲ।
ਕੁੱਟਮਾਰ ਵਗੈਰਾ ਕਦੀ ਕਰਦੇ ਰਹਿੰਦੇ ਸੀ?
ਨਹੀਂ, ਕੁੱਟਮਾਰ ਨਹੀਂ ਸੀ ਕਰਦੇ, ਕੁੱਟਮਾਰ ਕਰੇ ਨਹੀਂ ਸਕਦੇ ਬਾਹਰ। ਜੇ ਕੁੱਟਮਾਰ ਕਰਦਾ ਹੁੰਦਾ ਤਾਂ ਫਿਰ ਬਾਹਰ ਨਾ ਉਹ ਛੱਡਦੀ ਉਹਨੂੰ। ਇਹਨਾਂ ਨੇ ਇੱਥੇ ਆ ਕੇ ਸਾਰਾ ਕੁਝ ਪਲੈਨਿੰਗ ਦੇ ਨਾਲ, ਪ੍ਰਾਹੁਣੇ ਦੀ ਸਹਿਮਤੀ ਦੇ ਨਾਲ ਸਾਰਾ ਕੁਝ ਕੀਤਾ ਇਹਨਾਂ ਨੇ। ਪਰ ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜੀ।
ਹੁਣ ਪੋਸਟਮਾਰਟਮ ਦੱਸਦੇ ਕਿ ਬੋਡੀ ਦਾ ਹੋਇਆ।
ਪੋਸਟਮਾਰਟਮ ਸਾਡੀ ਇਜਾਜ਼ਤ ਤੋਂ ਬਗੈਰ ਇਹਨਾਂ ਨੂੰ ਕਰਾਇਆ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਇਹ ਜੇ ਹੁਣ ਸਾਡੀ ਰਜਾਮੰਦੀ ਨਾ ਹੁੰਦਾ, ਸਾਨੂੰ ਪਤਾ ਲੱਗਦਾ ਸਾਡੀ ਕੁੜੀ ਨੂੰ ਕੀ ਹੋਇਆ ਕੀ ਨਹੀਂ ਹੋਇਆ। ਨਾਲੇ ਅਸੀਂ ਇਹਨਾਂ ਨੂੰ ਫੋਨ ਵੀ ਕੀਤਾ, ਮੈਸੀ ਵਾਲਿਆਂ ਨੇ ਵੀ ਫੋਨ ਕੀਤਾ ਪੁਲਿਸ ਅਫਸਰ ਨੂੰ ਵੀ ਉਹਨਾਂ ਦੀ ਮਮ ਡੈਡ ਆਉਂਦੇ ਆ, ਉਹਦੀ ਇਜਾਜ਼ਤ ਤੋਂ ਬਗੈਰ ਤੁਸੀਂ ਪੋਸਟਮਾਰਟਮ ਨਹੀਂ ਕਰ ਸਕਦੇ, ਪਰ ਉਹਨਾਂ ਨੇ ਕਹਿਣ ਦੇ ਬਾਵਜੂਦ ਵੀ ਪੋਸਟਮਾਰਟਮ ਕਰਾ ਦਿੱਤਾ।
ਇੱਕ ਗੱਲ ਹੋਰ ਹੈ, ਕੋਈ ਵਿਆਹ ਨੂੰ ਕਿੰਨੇ ਕੁ ਸਾਲ ਹੋ ਗਏ ਸੀ ਉਹਨਾਂ ਦੇ ਤੇ ਕਿੰਨੇ ਬੱਚੇ ਉਹਨਾਂ ਦੇ?
ਇਹ 9 ਸਾਲ ਹੋ ਗਏ ਵਿਆਹ ਨੂੰ, ਇੱਕ ਬੱਚਾ ਹੈ ਉਹਦੇ ਲੜਕਾ 5 ਸਾਲ ਦਾ। ਹਾਂਜੀ।
ਤੇ ਹੁਣ ਜਦੋਂ ਇੱਥੇ ਆਏ ਆ, ਕੋਈ ਬਿਮਾਰੀ ਬੁਮਾਰੀ ਕੋਈ ਇਹੋ ਜਿਹੀ ਗੱਲ?
ਕੁਛ ਨਹੀਂ ਸੀ, ਕੋਈ ਬਿਮਾਰੀ ਨਹੀਂ ਸੀ, ਕੋਈ ਗੋਲੀ ਨਹੀਂ ਸੀ ਖਾਂਦੇ।
ਹਾਂਜੀ, ਦੰਦ ਕਹਿੰਦੀ ਸੀ ਮੇਰਾ ਦੁਖਦਾ, ਮੈਂ ਕੱਲ ਨੂੰ ਐਤਵਾਰ ਸਾਡੇ ਆਈ ਆ, ਸੋਮਵਾਰ
ਸੰਡੇ ਸਾਡੇ ਕੋਲ ਗਈ ਆ, ਉਹਨਾਂ ਦੀ ਮੰਡੇ।
ਤੁਹਾਡੇ ਨਾਲ ਕਦੀ ਕੋਈ ਪਰਿਵਾਰਕ ਤੌਰ ਤੇ ਜਿਹੜੇ ਝਗੜੇ ਹੁੰਦੇ ਸੀ, ਤੁਹਾਡੇ ਨਾਲ ਹਮੇਸ਼ਾ ਜ਼ਿਕਰ ਕਰਦੇ ਰਹਿੰਦੇ ਸੀ ਫੋਨ ਤੇ?
ਹਾਂਜੀ, ਮੇਰੇ ਨਾਲ, ਮੈਂ ਯੂਕੇ ਸੀ, ਮੇਰੇ ਨਾਲ ਉਹ ਦੱਸਦੀ ਹੁੰਦੀ ਸੀ ਮੈਨੂੰ, ਮੰਮੀ ਮੇਰੇ ਨਾਲ ਇਦਾਂ ਕਰਦੇ, ਮੇਰੇ ਨਾਲ ਇਦਾਂ ਕਰਦੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਇੱਥੇ ਆ ਜਾ ਮੇਰੇ ਕੋਲ। ਕਹਿੰਦੀ ਨਹੀਂ ਮੰਮੀ ਮੈਂ ਆ ਨਹੀਂ ਸਕਦੀ, ਮੇਰੇ ਨਾਲ ਮੁੜ ਕੇ ਫੇਰ ਉਦਾਂ ਦਾ ਮੇਰਾ ਹਸਬੰਡ ਉਦਾਂ ਦਾ ਹੋ ਜਾਂਦਾ। ਪਰ ਸੱਸ ਸਹੁਰਾ ਬਹੁਤ ਜ਼ਿਆਦਾ ਉਹਨੂੰ ਟੌਰਚਰ ਕਰਦੇ ਸੀ ਐਵਰੀ ਟਾਈਮ।
ਵੀ ਹੋਇਆ ਕਦੀ ਕਿ ਜਾਨ ਦਾ ਥ੍ਰੈਟ ਪਹਿਲਾਂ ਵੀ ਕਿਤੇ ਲੱਗਾ ਹੋਵੇ ਉਸ ਟਾਈਮ ਤੇ, ਕਦੀ ਵੀ ਕੁਝ ਹੋ ਸਕਦਾ ਉਹਨਾਂ ਦੇ ਨਾਲ ਕਦੀ ਤੁਹਾਨੂੰ?
ਨਹੀਂ, ਇਦਾਂ ਦਾ ਕੋਈ ਨਹੀਂ, ਸਾਨੂੰ ਤਾਂ ਹੁਣ ਵੀ ਨਹੀਂ ਲੱਗਾ, ਸਾਨੂੰ ਤਾਂ ਹੁਣ ਵੀ ਨਹੀਂ ਸੀ ਲੱਗਦਾ।
ਹੁਣ ਤੁਹਾਨੂੰ ਸੂਚਨਾ ਕਿੱਦਾਂ ਮਿਲੀ ਕਿ ਇਹ ਘਟਨਾ ਵਾਪਰ ਗਈ ਹੈ?
ਸਾਨੂੰ ਸੂਚਨਾ ਕੁੜੀ ਦੇ ਹਸਬੰਡ ਨੇ ਫੋਨ ਕੀਤਾ, ਪਹਿਲਾਂ ਮੈਨੂੰ ਕਰਦਾ ਸੀ, ਮੈਂ ਕੰਮ ਤੇ ਸੀ, ਮੈਂ ਫੋਨ ਨਹੀਂ ਚੱਕਿਆ। ਫਿਰ ਉਹਨੇ ਮੇਰੇ ਲੜਕੇ ਨੂੰ ਕੀਤਾ ਯੂਕੇ ਫੋਨ। ਮੇਰੇ ਲੜਕੇ ਨੇ ਆਪਣੇ ਡੈਡੀ ਨਾਲ ਗੱਲ ਕਰਾਈ, ਡੈਡੀ ਨੂੰ ਕਹਿੰਦਾ ਡੈਡੀ ਰਾਜਦੀਪ ਬੋਲਦੀ ਨਹੀਂ, ਪਤਾ ਨਹੀਂ ਉਹਨੂੰ ਕੀ ਹੋ ਗਿਆ। ਉਹ ਕਹਿੰਦਾ ਉਹਨੂੰ ਕੀ ਹੋ ਗਿਆ? ਕਹਿੰਦਾ ਮੈਨੂੰ ਤਾਂ ਕੁਛ ਦੱਸਦੇ ਨਹੀਂ। ਇਹ ਕਹਿੰਦਾ ਆਪਣੇ ਡੈਡੀ ਦਾ ਨੰਬਰ ਦੇ, ਮੈਂ ਡੈਡੀ ਨਾਲ ਗੱਲ ਕਰਦਾ। ਡੈਡੀ ਨਾਲ ਗੱਲ ਕੀਤੀ, ਕਹਿੰਦਾ ਰਾਜਦੀਪ ਤਾਂ ਮੁੱਕ ਗਈ ਆ।
ਕਹਿੰਦਾ ਅੰਦਰ ਗੈਸ ਹੀਟਰ ਪਿਆ ਸੀਗਾ ਤੇ ਉਹਦੇ ਨਾਲ ਆਪਣੇ ਉਹਨੂੰ ਗੈਸ ਚੜ੍ਹ ਕੇ ਉਹਦੀ ਮੌਤ ਹੋ ਗਈ ਹੈ। ਮੈਂ ਕਿਹਾ ਫਿਰ ਮੁੰਡਾ ਕਿੱਥੇ ਸੀ? ਕਹਿੰਦਾ ਮੁੰਡਾ ਵੀ ਨਾਲ ਹੀ ਸੀਗਾ ਤੇ ਮੁੰਡਾ ਉੱਠ ਕੇ ਰਾਤ, ਮੈਂ ਫਿਰ ਮੇਰੇ ਹੋਏ ਨੇ ਕਿਹਾ ਮੁੰਡਾ ਵੀ ਨਾਲ ਹੀ ਮਰ ਗਿਆ? ਨਹੀਂ, ਕਹਿੰਦਾ ਨਹੀਂ, ਮੁੰਡਾ ਉੱਠ ਕੇ ਰਾਤ ਨੂੰ 2 ਕੁ ਵਜੇ ਦਾਦੀ ਨਾਲ ਚਲ ਗਿਆ। ਤੇ ਮੈਂ ਕਿਹਾ ਤੁਸੀਂ ਫਿਰ ਦਾਦੀ ਆ ਤੇ ਮੁੰਡਾ ਉੱਠ ਕੇ ਚਲ ਗਿਆ ਤੇ ਤੁਸੀਂ ਉੱਠ ਕੇ ਉਹਨੂੰ ਦੇਖਿਆ? ਕਹਿੰਦਾ ਨਹੀਂ, ਅਸੀਂ ਦੇਖਿਆ ਨਹੀਂ, ਸੌਂ ਗਏ। ਤੇ ਜਦੋਂ ਅਸੀਂ ਇੱਥੇ ਆਏ ਆ, ਸਾਰਾ ਇਕੱਠਾ ਹੋ ਕੇ ਬੰਦੇ ਹੋ ਗਏ ਤੇ ਸਾਨੂੰ ਇੱਥੇ ਆ ਕੇ ਕਹਿਣ ਲੱਗ ਪਿਆ ਜੀ ਇਹਨੂੰ ਅਟੈਕ ਹੋ ਗਿਆ। ਜਦੋਂ ਉਹਦੀ ਫੋਟੋ ਆ ਕੇ ਦੇਖੀ ਤਾਂ ਉਹ ਮਰਡਰ ਕੀਤਾ ਆ। 2-3 ਦਿਨ ਪਹਿਲਾਂ ਗਰਗ ਡਾਕਟਰ ਇੱਥੇ ਆਪਣੇ ਕਪੂਰਥਲੇ ਗਰਗ ਤੋਂ ਦਵਾ ਨਸ਼ੇ ਦੀ, ਉਹ ਤੁਹਾਨੂੰ ਫੋਟੋ ਦਿਖਾ ਦਿੰਦੇ ਨੇ, ਫੋਟੋ ਉਹਦੇ ਨਸ਼ਾ ਆ ਇਦਾਂ ਅੱਖਾਂ 'ਚ ਨਸ਼ਾ ਆਇਆ ਵੀ ਨਸ਼ਾ ਕੋਲੋਂ ਵੀ ਦਿੱਤਾ ਹੋਊਗਾ ਨਹੀਂ, ਤੇ ਜਦੋਂ ਸੁੱਤੀ ਪਈ ਦਾ ਉਹਦਾ ਨਹੀਂ ਮਰਡਰ ਕਰਤਾ।
ਸਾਰਾ ਕੁਝ ਹੋਇਆ ਤੁਹਾਡੇ ਪ੍ਰੀ ਪਲਾਨ ਹੋਇਆ?
ਇੱਥੇ ਬੁੱਲ ਆਈ ਪੂਰਾ ਪਲਾਨ ਬਣਿਆ ਜੀ, ਇਹ ਪੂਰਾ ਬਾਹਰੋਂ ਪਲਾਨ ਬਣ ਕੇ ਫਿਰ ਇਹਨੂੰ ਸੱਦਿਆ। ਕੋਈ ਇੱਥੇ ਵਿਆਹ ਨਹੀਂ ਹੈਗਾ। ਇੱਕ ਦਿਨ ਆਉਣ ਤੋਂ ਪਹਿਲਾਂ ਵੀ ਵਿਆਹ ਵੀ ਦੱਸ ਦਿੱਤਾ ਵੀ ਵਿਆਹ ਕੈਂਸਲ ਹੋ ਗਿਆ ਆ ਬਈ। ਤੇ ਫਿਰ ਇੱਥੇ ਸਾਨੂੰ ਵੀ ਦੱਸ, ਸਾਡੇ ਮਿਲਣ ਗਏ ਉੱਧਰ ਵੀ ਦੱਸ ਕੇ ਆਈ ਵਿਆਹ ਕੈਂਸਲ ਹੋ ਗਿਆ ਭਾਜੀ।
ਸਾਡਾ ਪ੍ਰਾਹੁਣਾ ਕਹਿੰਦਾ ਮੈਂ ਜ਼ਹਿਰ ਖਾ ਲੈਣੀ ਜੇ ਨਹੀਂ ਆਉਣਾ।
ਆ ਕਹਿੰਦਾ ਜੀ, ਕਹਿੰਦਾ ਇੱਦਾਂ ਪਲਾਨ ਉਧਰੋਂ ਬਣ ਕੇ ਆਇਆ ਸਾਰਾ ਇਹ। ਉੱਧਰੋਂ ਵੀ ਇੱਥੇ ਇਹ ਸੱਸ ਸਹੁਰਾ।
ਹੁਣ ਜਦੋਂ ਆ ਕੇ ਤੁਸੀਂ ਇਹਨਾਂ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਤੇ ਕੀ ਇਹਨਾਂ ਦਾ ਕਹਿਣਾ ਸਾਰਾ?
ਇਹ ਸਾਨੂੰ ਕਹਿੰਦੇ ਜੀ ਐਕਸੀਡੈਂਟ ਹੋ ਗਿਆ, ਉਹ ਹਾਰਟ ਅਟੈਕ ਹੋ ਗਿਆ।
ਸੀ ਪੂਰੀ ਕਿਵੇਂ ਜਿਹੜੀ USA ਤੋਂ ਪਰਤੀ ਰਾਜਦੀਪ ਦੀ ਜਿਹੜੀ ਮੌਤ ਹੋਈ ਹੈ?
ਇਹ ਘਟਨਾ ਜੀ ਇਹ ਮਤਲਬ ਅਮਰੀਕਾ ਤੋਂ ਆਈ ਆ, ਸਾਡੀ ਨੂੰਹ ਹੀ ਲੱਗਦੀ ਆ। ਇਹ ਉੱਥੋਂ ਆਏ ਸੀ, ਬਸ ਅਸੀਂ ਖੁਸ਼ ਖੁਸ਼ਹਾਲ ਰਹਿੰਦੇ ਹਾਂ ਆਪਦਾ ਵਧੀਆ, ਕੋਈ ਸਾਨੂੰ ਨਹੀਂ ਸੀ ਇੱਕ ਦੂਸਰੇ ਨਾਲ। ਉਦਣ ਇਹਨਾਂ ਦੀ ਅਚਾਨਕ ਇਹ ਮੌਤ ਹੋਈ ਆ। ਬਾਕੀ ਜੋ ਇਹ ਲੜਕੀ ਪਰਿਵਾਰ ਆ, ਅਸੀਂ ਇਹ ਜਿੱਦਾਂ ਵੀ ਕਹਿੰਦੇ ਆ ਉਹਨਾਂ ਦੇ ਨਾਲ ਅਸੀਂ ਸਹਿਮਤ ਆ। ਜੋ ਵੀ ਕਹਿਣਗੇ ਅਸੀਂ ਉਹਨਾਂ ਦੀ ਹਰ ਗੱਲ ਮੰਨਣ ਨੂੰ ਤਿਆਰ ਆ, ਵੀ ਜੇ ਜੋ ਵੀ ਕਾਰਵਾਈ ਚਾਹੁੰਦੇ ਅਸੀਂ ਉਹਨਾਂ ਦੇ ਨਾਲ ਆ।
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਨੂੰ ਸੂਚਿਤ ਨਹੀਂ ਕੀਤਾ ਗਿਆ ਤੇ ਕਿਤੇ ਨਾ ਕਿਤੇ ਉਹਨਾਂ ਨੇ ਹੱਤਿਆ ਦੀ ਆਸ਼ੰਕਾ ਜਤਾਈ ਹੈ। ਉਹਨਾਂ ਨੇ ਕਿਹਾ ਕਿ ਸੱਸ ਸਹੁਰੇ ਤੇ ਜਿਹੜਾ ਲੜਕੀ ਦਾ ਪਤੀ ਸੀ ਉਸ ਦੇ ਵੱਲੋਂ ਮਿਲੀ ਭੁਗਤ ਕਰਕੇ ਜਿਹੜਾ ਇਸ ਹੱਤਿਆ ਨੂੰ ਅੰਜਾਮ ਦਿੱਤਾ ਗਿਆ ਹੈ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਲੜਕੀ ਦਾ ਵਿਆਹ 8 ਸਾਲ ਪਹਿਲਾਂ ਲੜਕੇ ਨਾਲ ਹੋਇਆ। ਇਹਨਾਂ ਦੇ ਬਹੁਤ ਵਧੀਆ ਸਬੰਧ ਆ, ਬੱਚਾ ਆ 5-6 ਸਾਲ ਦਾ। ਇਹਨਾਂ ਦੇ ਸਬੰਧ ਕੋਈ ਅੱਜ ਤੱਕ ਇੱਕ ਵੀ ਕੋਈ ਅਸੀਂ ਤੇ ਕੋਈ ਗੱਲ ਇਹਨਾਂ ਦੀ ਸੁਣੀ ਨਹੀਂ। ਤੇ ਉਸ ਤੋਂ ਬਾਅਦ ਇਹ ਇੱਥੇ ਵੀ ਆਪਣਾ ਬਹੁਤ ਵਧੀਆ ਰਹਿੰਦੇ ਆ। ਤੀਜੀ ਚੌਥੀ ਵਾਰੀ ਲੜਕੀ ਸਾਲ ਬਾਅਦ ਇੱਥੇ ਆਉਂਦੀ ਆ ਸਹੁਰਿਆਂ ਕੋਲ, ਇਦਾਂ ਦੀ ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ।
ਉਹਨਾਂ ਦਾ ਕਹਿਣਾ ਹੈ ਕਿ ਇੱਕ ਵਿਆਹ ਦਾ ਝਾਂਸਾ ਦੇ ਕੇ ਇਹਨਾਂ ਨੂੰ ਬੁਲਾਇਆ ਗਿਆ ਸੀ ਕਿ 20 ਤਰੀਕ ਨੂੰ ਇੱਕ ਵਿਆਹ ਹੈ, ਪਰ ਉਹ ਵਿਆਹ ਵੀ ਜਿਹੜਾ ਨਹੀਂ ਸੀਗਾ, ਕਿ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਇੱਥੇ ਬੁਲਾਇਆ ਗਿਆ ਤੇ ਜਿਹੜਾ ਹੁਣ ਪੋਸਟਮਾਰਟਮ ਵੀ ਹੋਇਆ ਹੈ, ਉਹਦੇ ਵਿੱਚ ਵੀ ਉਹਨਾਂ ਦੇ ਪੇਕੇ ਪਰਿਵਾਰ ਦੇ ਕਿਸੇ ਵੀ ਵਿਅਕਤੀ ਨੂੰ ਸੂਚਿਤ ਨਹੀਂ ਕੀਤਾ ਗਿਆ ਪੋਸਟਮਾਰਟਮ ਦੇ ਲਈ।
ਨਹੀਂ, ਇਹ ਗੱਲ ਆ ਵੀ ਚਲੋ ਲੜਕੀ ਦੇ ਪਰਿਵਾਰ ਨੂੰ ਇਹ ਪਰਿਵਾਰ ਬਹੁਤ ਜ਼ਿਆਦਾ ਸੂਚਿਤ ਕਰਦਾ ਰਿਹਾ ਆ, ਫੋਨ ਤੇ ਦੱਸਦਾ ਰਿਹਾ ਵੀ ਆਓ ਤੁਸੀਂ। 6-5 ਦਿਨ, 5 ਦਿਨ ਘੱਟੋ ਘੱਟ ਉਡੀਕ ਕਰਨ ਤੋਂ ਬਾਅਦ ਇਹ ਪੋਸਟਮਾਰਟਮ ਹੋਇਆ, ਵੀ ਇਸ ਕਰਕੇ ਉਡੀਕਦੇ ਸੀ ਵੀ ਬੋਡੀ ਖਰਾਬ ਨਾ ਹੋ ਜਾਏ, ਇਸ ਕਰਕੇ ਇਹ ਕਰਾਇਆ ਗਿਆ। ਇਹਨਾਂ ਨੂੰ ਫੋਨ ਤੇ ਵੀ ਕਰਦੇ ਰਹੇ, ਇਹਨਾਂ ਨੇ ਬਾਹਲਾ ਜਵਾਬ ਨਹੀਂ ਦਿੱਤਾ ਲੜਕੀ ਪਰਿਵਾਰ ਨੇ। ਅਸੀਂ ਤੇ ਇਹਨਾਂ ਦੇ ਨਾਲ ਆ, ਜਿੱਦਾਂ ਵੀ ਇਹ ਕਹਿੰਦੇ ਆ ਵੀ ਇਦਾਂ ਦੁਬਾਰਾ ਕਰਾਉਣਾ, ਇਹਨਾਂ ਦੀ ਮਰਜ਼ੀ, ਦੁਬਾਰਾ ਵੀ ਕਰਾ ਸਕਦੇ, ਸਾਨੂੰ ਕੋਈ ਇਤਰਾਜ਼ ਨਹੀਂ।
ਅਮਰੀਕਾ ਸਿਟੀਜ਼ਨ ਸੀ, ਸਹੁਰੇ ਪਰਿਵਾਰ ਨੂੰ ਮਿਲਣ ਆਈ ਹੋਈ ਸੀਗੀ, ਲੇਕਿਨ 19 ਔਰ 20 ਦੀ ਜਿਹੜੀ ਦਰਮਿਆਨੀ ਰਾਤ ਆ, ਉਹਦੀ ਜਿਹੜੀ ਅਚਾਨਕ ਮੌਤ ਹੋਣ ਬਾਰੇ ਉਹਦੇ ਸਹੁਰੇ ਪਰਿਵਾਰ ਵੱਲੋਂ ਹੀ ਸਾਨੂੰ ਦੱਸਿਆ ਗਿਆ ਵੀ ਇਸ ਤਰ੍ਹਾਂ ਅਮਰੀਕਾ ਸਿਟੀਜ਼ਨ ਆ, ਇਸ ਕਰਕੇ ਉਹ ਚਾਹੁੰਦੇ ਵੀ ਇਹਦਾ ਪੋਸਟਮਾਰਟਮ ਜਿਹੜਾ ਕਰਵਾ ਦਿੱਤਾ ਜਾਵੇ। ਉਹਨਾਂ ਦੇ ਕਹਿਣ ਦੇ ਉੱਤੇ ਜਿਹੜੀ ਆ ਬਾਡੀ ਜਿੱਥੇ ਉਹ ਆਲਰੇਡੀ ਸੀਗੀ ਫਰੀਜ਼ 'ਚ, ਉੱਥੋਂ ਅਸੀਂ ਮੋਰਚਰੀ ਸੁਲਤਾਨਪੁਰ ਲੈ ਕੇ ਆਏ ਔਰ ਕੱਲ੍ਹ ਉਹਦਾ ਜਿਹੜਾ ਬੋਰਡ ਡਾਕਟਰਸ ਦਾ ਜਿਹੜਾ ਬਣਾ ਕੇ ਤੇ ਉਹਦਾ ਪੋਸਟਮਾਰਟਮ ਕਰਵਾ ਦਿੱਤਾ ਗਿਆ। ਉਸ ਤੋਂ ਹਾਂਜੀ।
ਪਰਿਵਾਰ ਦਾ ਕਹਿਣਾ ਹੈ ਕਿ ਮਤਲਬ ਉਹਨਾਂ ਨੂੰ ਇਨਫੋਰਮ ਨਹੀਂ ਕੀਤਾ ਗਿਆ, ਜਿਹੜਾ ਪੇਕਾ ਪਰਿਵਾਰ ਹੈ ਉਹਨਾਂ ਦੇ ਕਿਸੇ ਵੀ ਵਿਅਕਤੀ ਦੀ ਸਹਿਮਤੀ ਨਹੀਂ ਲਈ ਗਈ, ਮੌਕੇ ਦੇ ਉੱਤੇ ਕੋਈ ਮੌਜੂਦ ਨਹੀਂ ਸੀ, ਉਹਨਾਂ ਦੀ ਸਹਿਮਤੀ ਤੋਂ ਬਗੈਰ ਜਿਹੜਾ ਪੋਸਟਮਾਰਟਮ ਕਰ ਦਿੱਤਾ ਗਿਆ।
ਦੇਖੋ, ਇਨਫੋਰਮ ਤਾਂ ਰਿਲੇਟਿਵ ਹੈ, ਉਹਨਾਂ ਦੀ ਰਿਸ਼ਤੇਦਾਰੀ ਆ, ਉਹ ਤਾਂ ਰਿਸ਼ਤੇਦਾਰਾਂ ਨੇ ਇਨਫੋਰਮ ਕਰਨਾ ਨਾ ਵੀ ਲੈ ਵੀ ਇਸ ਤਰ੍ਹਾਂ ਡੈਥ ਹੋਈ ਹੈ।
ਉਹ ਸਾਡੇ ਕੋਲ ਤੇ ਉਹਨਾਂ ਦਾ ਕੋਈ ਕੰਟੈਕਟ ਨੰਬਰ ਨਹੀਂ, ਬਟ ਜਦੋਂ ਆਏ ਆ ਅਸੀਂ ਉਹਨਾਂ ਨੂੰ ਪੂਰੀ ਤਰ੍ਹਾਂ ਸੁਣਿਆ ਹੈ। ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ, ਅਸੀਂ ਉਸ ਦਰਖਾਸਤ ਨੂੰ ਵੀ ਵੈਰੀਫਾਈ ਕਰ ਰਹੇ ਹਾਂ ਔਰ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆਉਂਦੀ ਹੈ, ਜੋ ਉਹਦੇ 'ਚ ਜਿਸ ਤਰ੍ਹਾਂ ਦੀ ਰਿਪੋਰਟ ਹੋਊਗੀ, ਅਗਰ ਕੋਈ ਇਹੋ ਜਿਹੀ ਚੀਜ਼ ਸਾਹਮਣੇ ਆਉਂਦੀ ਹੈ, ਕਾਰਵਾਈ 174 ਦੀ ਅਸੀਂ ਕੀਤੀ ਹੈ, ਅਗਰ ਕੋਈ ਸ਼ੱਕੀ ਜਾਂ ਡਾਊਟਫੁਲ ਹੋਏਗਾ ਤਾਂ ਉਹ ਜਿਹੜੀ ਬਿਲਕੁਲ ਬਣਦੀ ਕਾਰਵਾਈ ਅਮਲ 'ਚ ਲਿਆ ਦਿੱਤੀ ਜਾਊਗੀ।
ਹੁਣ ਤੱਕ ਦੀ ਤਫਤੀਸ਼ ਕੋਈ ਸਾਹਮਣੇ ਆਇਆ?
ਨਹੀਂ, ਅਜੇ ਫਿਲਹਾਲ ਤਾਂ ਪੋਸਟਮਾਰਟਮ ਦੀ ਰਿਪੋਰਟ ਦੀ ਵੇਟ ਅਸੀਂ ਕਰ ਰਹੇ ਹਾਂ।
ਮਿਲ।